Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦੀਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ, ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ, ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ, ਤਾਂ ਫਿਲਹਾਲ ਕਾਰਵਾਈ ਕੀਤੀ। ਜਲੰਧਰ ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦੀਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ, ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ, ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ, ਤਾਂ ਫਿਲਹਾਲ ਕਾਰਵਾਈ ਕੀਤੀ ਜਾ। ਜਲੰਧਰ ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦੀਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ, ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ, ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ। Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦਿਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ, ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ, ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ ਜਾ। Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦਿਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ, ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ, ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ। Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦਿਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ ਜਾ Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ। ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦਿਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ। Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ। ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦਿਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ ਜਾ Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ। ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦੀਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ। ਜਲੰਧਰ ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ। ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦੀਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ ਜਾ। ਜਲੰਧਰ ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ। ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦੀਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ, ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ। Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦਿਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ, ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ ਜਾ। Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦਿਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਨ, ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ, ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ ਗਏ ਨੇ। ਤਾਂ ਫਿਲਹਾਲ ਕਾਰਵਾਈ ਕੀਤੀ। Jalandhar ਦੇ ਵਿੱਚ ਜਿੱਥੇ ਸਪੈਸ਼ਲ 26 ਫਿਲਮ ਦੀ ਤਰ੍ਹਾਂ ਨਕਲੀ ਪੁਲਿਸ ਨੇ ਜੁਆਰੀਆਂ ਤੋਂ 3 ਲੱਖ ਰੁਪਏ ਲੁੱਟ ਲਏ ਨੇ, ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਜਲੰਧਰ ਦਾ ਇਹ ਮਾਮਲਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਰਤਾਰ ਨਗਰ ਦੇ ਵਿੱਚ ਦਿਵਾਲੀ ਵਾਲੀ ਰਾਤ ਖੁਦ ਨੂੰ ਫਰਜ਼ੀ ਪੁਲਿਸ ਤੇ CIA staff ਦੱਸ ਕੇ ਕੁਝ ਲੋਕਾਂ ਦੇ ਵੱਲੋਂ ਜੂਆ ਖੇਡ ਰਹੇ ਨੌਜਵਾਨਾਂ ਤੋਂ 3 ਲੱਖ ਰੁਪਏ ਤੇ ਮੋਬਾਈਲ ਲੁੱਟਿਆ ਗਿਆ ਹੈ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਅੱਡੇ ਤੇ ਇੱਕ ਪੁਲਿਸ ਅਧਿਕਾਰੀ ਦੇ ਗਨਮੈਨ ਦੇ ਨਾਲ ਆਏ ਨੌਜਵਾਨਾਂ ਨੇ ਖੁਦ ਨੂੰ CIA staff ਦਾ ਮੁਲਾਜ਼ਮ ਦੱਸਿਆ ਤੇ ਜੂਆ ਖੇਡ ਰਹੇ ਕੁਝ ਨੌਜਵਾਨਾਂ ਨੂੰ ਚੱਕ ਕੇ ਗੱਡੀਆਂ ਦੇ ਵਿੱਚ ਬਿਠਾ ਲਿਆ ਤੇ ਕੁਝ ਦੂਰ ਜਾਣ ਤੇ ਨੌਜਵਾਨਾਂ ਨੇ ਜੂਏ ਦੇ 3 ਲੱਖ ਰੁਪਏ ਤੇ ਮੋਬਾਈਲ ਜਿਹੜੇ ਨੇ ਉਹਨਾਂ ਕੋਲ ਸਾਨੂੰ ਉਹ ਇਹਨਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ ਤੇ ਇਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਟਰੋਲ ਰੂਮ ਸ਼ਿਕਾਇਤ ਕੀਤੀ ਗਈ ਹੈ ਤਾਂ ਪੁਲਿਸ ਨੇ ਜਾਂਚ ਕੀਤੀ ਹੈ ਤੇ CCTV ਖੰਗਾਲਿਆ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਹੈ ਕਿ ਮਾਡਲ ਹਾਊਸ ਦੇ ਕਰਤਾਰ ਨਗਰ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੂਆ ਚੱਲ ਰਿਹਾ ਸੀ ਤਾਂ ਪਿਸਤੌਲ ਲੈ ਕੇ ਵਰਦੀ ਧਾਰੀ ਕੁਝ ਵਿਅਕਤੀ, ਜਿਨ੍ਹਾਂ ਦੇ ਵੱਲੋਂ ਇੱਥੇ ਨੌਜਵਾਨਾਂ ਤੋਂ 3 ਲੱਖ ਰੁਪਏ ਲੁੱਟ ਲਏ।